ਕਰ ਲਈ ਤੇ ਬੱਚਾ ਖਰਾਬ ਹੋ ਜਾਣਾ, ਅਬੋਰਸ਼ਨ ਕਰਵਾਉਣਾ ਪੈਣਾ। ਤੇ ਇੱਥੋਂ ਤੱਕ ਇਹਨਾਂ ਨੇ ਜਦੋਂ ਚੌਕ ਚੈੱਕਅਪ ਕਰਾਇਆ, ਡਾਕਟਰਾਂ ਨਰਸਾਂ ਨੇ ਬੋਲਿਆ, ਕਹਿੰਦੇ ਕਿ ਚਾਲੀ ਹਜ਼ਾਰ ਰੁਪਇਆ ਲੱਗੇਗਾ ਤੇ ਤੇਰੀ ਵੂਮਸ ਦਾ ਜਿਹੜਾ ਆਪਰੇਟ ਆਪਰੇਸ਼ਨ ਕਰਨਾ ਪੈਣਾ, ਔਰ ਜਦੋਂ ਆਪਰੇਸ਼ਨ ਕਰਾਂਗੇ ਤੇ ਫਿਰ ਤੂੰ ਬੱਚਾ ਲੈ ਸਕਦੀ, ਵਰਨਾ ਤੂੰ ਬੱਚਾ। ਦੋ ਵਾਰ ਕਹਿੰਦੇ ਨੇ ਚਾਲੀ ਚਾਲੀ ਹਜ਼ਾਰ ਰੁਪਇਆ ਬੋਲਿਆ। ਤੇ ਜਦੋਂ ਰੱਬ ਦੇ ਘਰ ਚ ਆਈ ਇਹ ਗੁੜੀਆ ਔਰ ਦੁਆ ਕੀਤੀ ਇਹਦੇ ਲਈ, ਤੇ ਵਿਸ਼ਵਾਸ ਕਰੇ ਜੇ ਅੱਜ ਦੀ ਗੋਦ ਦੇ ਵਿੱਚ ਤੁਸੀਂ ਵੇਖਦੇ ਕੋਈ ਬੇਟਾ ਹੈ। ਇਹ ਕੀ ਹੈ? ਬੋਲੋ ਕੀ ਹੈ? ਬੇਟਾ ਹੈ, ਇਹ ਮੁੰਡਾ ਹੈ। ਜਿਹੜੇ ਵਰਡ ਉਸ ਟਾਈਮ ਦੇ ਦਿੱਤੇ ਉਹ ਖੁਦਾ ਨੇ ਪੂਰੇ ਕੀਤੇ ਹੋਏ ਨੇ। ਤੇ ਹੁਣ ਰਾਤੀ ਜਦੋਂ ਆਏ, ਇਹ ਬੇਟਾ ਹੋਇਆ, ਰੱਬ ਨੇ ਦਿੱਤਾ ਹੈ, ਪ੍ਰਭੂ ਦਾ ਏ। ਤੇ ਰਾਤ ਇਹਦਾ ਪਤੀ ਆਇਆ, ਵੱਡੇ ਦਿਨ ਤੋਂ ਲੈ ਕੇ ਰਾਤੀ ਆਇਆ ਚਰਚ। ਐਵੇਂ ਦੱਸ ਰਿਹਾ ਸੀ ਨਾ, ਕਹਿੰਦਾ ਵੱਡੇ ਦਿਨ ਤੋਂ ਲੈ ਕੇ ਰਾਤੀ ਆਇਆ ਤੇ ਕਹਿੰਦਾ ਵਿੱਚ ਮੈਨੂੰ ਕੰਮ ਬੜੇ ਪੈ ਗਏ, ਕੰਮ ਬੜੇ ਸੀ, ਮੈਂ ਲੈਣਾ ਦੇਣਾ ਇਹ ਉਹ ਇਹਦਾ ਉਹਦਾ। ਮੈਂ ਕਿਹਾ ਪੁੱਤਰਾ ਕੰਮ ਕਰੀ ਜਾ, ਪਰ ਇੱਕ ਐਤਵਾਰ ਪ੍ਰਭੂ ਨੂੰ ਦੇ ਦੇ, ਇਹ ਪਰਮੇਸ਼ਵਰ ਨੇ ਤੈਨੂੰ ਦਿੱਤਾ ਹੈ। ਤੇ ਇਹ ਬੱਚਾ ਛੋਟਾ ਜਿਹਾ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ। ਸਮਝ ਲੱਗੀ? ਬੁਖਾਰ ਚੜਨਾ ਸਿਰ ਨੂੰ, ਕਾਫੀ ਬੁਰੇ ਹਾਲ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤੇ ਰਾਤੀ ਜਿਵੇਂ ਹੀ ਚਰਚ ਲੈ ਕੇ ਆਏ ਨੇ, ਜਿਵੇਂ ਚਰਚ ਲੈ ਕੇ ਨੇ, ਇਹ ਕਹਿੰਦੇ ਘਰੇ ਇੱਕ ਮਿੰਟ ਵੀ ਮੂੰਹ ਦੇ ਵਿੱਚ ਜਿੱਬ ਨਹੀਂ ਪਾਉਂਦਾ। ਤੇ ਜਦੋਂ ਰਾਤੀ ਚਰਚ ਲੈ ਕੇ ਆਏ ਨੇ ਤੇ ਚਰਚ ਸਾਰਿਆਂ ਦੇ ਨਾਲ ਖੇਡਦਾ ਪਿਆ। ਸਮਝ ਲੱਗੀ? ਜਿੰਨਾ ਟਾਈਮ ਚਰਚ ਆਇਆ ਨੇ ਆਨੰਦ ਨਾਲ ਰਿਹਾ ਏ ਇਹ ਬੱਚਾ। ਤੇ ਮੈਂ ਇਹਨੂੰ ਕਿਹਾ ਤੈਨੂੰ ਰੱਬ ਨੇ ਚੇਤੇ ਕਰਾਇਆ ਵੀ ਤੂੰ ਚਰਚ ਭੁੱਲਿਆ ਪਿਆ ਹੈ, ਤੂੰ ਚਰਚ ਆਂਦਾ ਨਹੀਂ, ਤੈਨੂੰ ਰੱਬ ਨੇ ਯਾਦ ਕਰਾਇਆ ਵੀ ਤੂੰ ਚਰਚ ਆਇਆ ਕਰ ਤੇ ਤੈਨੂੰ ਬਰਕਤ ਮਿਲ ਜਾਏਗੀ। ਤੇ ਕਹਿੰਦਾ ਪਾਸਟਰ ਯਾ ਸੌਰੀ, ਮੈਂ ਕਿਸੇ ਨਾਲ ਕੰਮ ਲੱਗਿਆ, ਇੱਕ ਐਤਵਾਰ ਨਹੀਂ, ਅਗਲੇ ਐਤਵਾਰ ਤੋਂ ਮੈਂ ਪੱਕਾ ਨਾਲ ਆ। ਤੇ ਮੈਂ ਕਿਹਾ ਆਏਗਾ ਤੇਰਾ ਹੀ ਫਾਇਦਾ ਹੀ। ਜਦੋਂ ਚਰਚ ਨਹੀਂ ਆਉਂਦੇ ਉਦੋਂ ਵੀ ਆਤਮਾ ਬੁੱਝ ਜਾਂਦਾ ਹੈ। ਹਾਲੇਲੂਇਆ। ਤਾਂ ਤੁਹਾਡੇ ਸਾਹਮਣੇ ਖੜੀ ਬੇਟਾ ਚੱਕ ਕੇ ਡਾਕਟਰ ਨੇ ਚਾਲੀ ਹਜ਼ਾਰ ਰੁਪਏ ਮੰਗਿਆ ਵੀ ਬੱਚਾ ਫੇਲ ਹੋਏਗਾ, ਪਹਿਲਾਂ ਚਾਲੀ ਹਜ਼ਾਰ ਦਾ ਆਪਰੇਸ਼ਨ ਹੋਏਗਾ ਸਰੀਰ ਦਾ, ਵੂਮਸ ਦਾ ਆਪਰੇਸ਼ਨ ਹੋਏਗਾ, ਆਪਰੇਸ਼ਨ ਕਰਾਂਗੇ ਫਿਰ ਬੱਚਾ ਤੇਰੀ ਕੁੱਖ 'ਚ ਠਹਿਰੇਗਾ, ਵਰਨਾ ਬੱਚਾ ਠਹਿਰ ਨਹੀਂ ਸਕਦਾ, ਇਹ ਮਿਸਕੈਰੇਜ ਹੋ ਜਾਇਆ ਕਰੇਗਾ, ਤੈਨੂੰ ਅਬੋਰਸ਼ਨ ਕਰਵਾਉਣਾ ਪਿਆ ਕਰੇਗਾ।
ਤੇ ਕੁੜੀ ਨੇ ਜਦੋਂ ਆਈ, ਰੱਬ ਦੇ ਘਰ 'ਚ ਦੁਆ ਕੀਤੀ, ਪਹਿਲੇ ਐਤਵਾਰੀ ਇਹਨੂੰ ਪੈਨ ਲੈ ਕੇ ਦੁਆ ਕੀਤੀ ਤੇ ਮੈਂ ਇਹਦਾ ਪਿੱਛੇ ਖੜੀ ਸੀ। ਮੈਂ ਲਾਸਟ ਆਵਾਜ਼ ਮਾਰੀ, ਪ੍ਰਭੂ ਨੇ ਮੈਨੂੰ ਬੋਲਿਆ ਕਿ ਇਸ ਬੇਟੀ ਨੂੰ ਬੁਲਾ। ਜਦੋਂ ਮੈਂ ਪ੍ਰੇਅਰ ਕੀਤੀ, ਮੈਂ ਕਿਹਾ ਬੇਟਾ ਤੂੰ ਖੜੀ ਹੋ, ਖੜੀ ਹੋਈ। ਮੈਂ ਕਿਹਾ ਇੱਥੇ ਕੋਈ ਬੇਟੀ, ਉਹਦੇ ਦੋ ਵਾਰ ਮਿਸ ਕੈਰੀਜ ਹੋਇਆ। ਤੇ ਜਿੱਦਾਂ ਹੀ ਪ੍ਰੇਅਰ ਕਰਨ ਲੱਗਾ, ਦੁਸ਼ਟ ਆਤਮਾ। ਤੇ ਉਸ ਦਿਨ ਹੀ ਪ੍ਰਭੂ ਨੇ ਮੈਨੂੰ ਬੋਲਿਆ ਕਿ ਇਹਦੇ ਲਈ ਪ੍ਰੋਫੈਸਾਈ ਕਰਦੇ, ਇਹਦੇ ਲਈ ਭਵਿੱਖਬਾਣੀ ਕਰਦੇ ਕਿ ਤੇਰੀ ਕੁੱਖ ਦੇ ਵਿੱਚ ਬੇਟਾ ਆ ਰਿਹਾ ਹੈ, ਬੇਟੇ ਦੀ ਗਵਾਹੀ ਨਾਲ ਤੂੰ ਆਏਂਗੀ ਵਾਪਸ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਔਰ ਉਸੇ ਸਾਲ ਹੀ, ਕੋਈ ਦੋ ਸਾਲ ਨਹੀਂ, ਕੋਈ ਤਿੰਨ ਸਾਲ ਨਹੀਂ, ਜਿੱਦਾਂ ਹੀ ਪ੍ਰੋਫੈਸਾਈ ਕੀਤੀ, ਇਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋਈ। ਜਦੋਂ ਪ੍ਰੈਗਨੈਂਸੀ ਕਨਸੀਵ ਹੋਈ ਔਰ ਜਦੋਂ ਬੱਚੇ ਦੇ ਜਨਮ ਦੇ ਦਿਨ ਪੂਰੇ ਹੋਏ, ਜਦੋਂ ਨੌਂ ਮੰਥ ਪੂਰੇ, ਹਸਪੀਟਲ ਦੇ ਵਿੱਚ ਲੈ ਕੇ ਗਿਆ। ਤੇ ਜਦੋਂ ਹਸਪੀਟਲ ਦੇ ਵਿੱਚ ਸੀ ਤੇ ਡਾਕਟਰਾਂ ਨੇ, ਨਰਸਾਂ ਸੀ ਜਿਹੜੀਆਂ, ਉਹਨਾਂ ਨੇ ਚੈੱਕਅਪ ਕੀਤਾ। ਉਹਨਾਂ ਨੇ ਬੋਲਿਆ ਕਿ ਇਹ ਕੇਸ ਸੰਭਵ ਨਹੀਂ, ਅਸੰਭਵ ਹੈ, ਇਹਦਾ ਆਪਰੇਟ ਹੋ ਸਕਦਾ ਹੈ, ਇਹਨੂੰ ਅੱਗੇ ਲੈ ਕੇ ਜਾਣਾ ਪੈਣਾ। ਤੇ ਮੈਂ ਅਚਾਨਕ ਨਾਲ ਮਮਦੋਟ ਦੇ ਪਿੰਡ ਦੇ ਵਿੱਚ ਸੀਗਾ, ਪ੍ਰੇਅਰ ਕੇ ਲਈ ਗਿਆ ਤੇ ਮੈਨੂੰ ਉਹਦੇ ਪਤੀ ਦਾ ਫੋਨ ਆਇਆ, ਕਹਿੰਦਾ ਕਿ ਡਾਕਟਰਾਂ ਨੇ ਏਦਾਂ ਬੋਲਿਆ ਤੇ ਅਸੀਂ ਐਂਬੂਲੈਂਸ ਲੈ ਕੇ ਜਾਣਾ ਹੈ ਹੁਣ। ਮੈਂ ਕਿਹਾ ਬੇਟਾ ਤੂੰ ਠਹਿਰ, ਮੈਂ ਆਇਆ ਲੈ। ਮੈਨੂੰ ਵਿਸ਼ਵਾਸ ਹੈ ਆਪਣੀ ਦੁਆ ਦੇ ਉੱਤੇ, ਮੈਨੂੰ ਮਾਣ ਹੈ ਆਪਣੀ ਦੁਆ ਦੇ ਉੱਤੇ ਕਿ ਜਦੋਂ ਅਸੀਂ ਦੁਆ ਕਰਦੇ ਨਾ, ਖੁਦਾ ਸਵਰਗ ਖੋਲ ਦਿੰਦਾ। ਤੇ ਵਿਸ਼ਵਾਸ ਕਰੇ ਜੀ, ਜਦੋਂ ਜਾ ਕੇ ਮੈਂ ਇਹਦੇ ਤੇ ਹੱਥ ਰੱਖਿਆ ਹਸਪੀਟਲ ਦੇ ਵਿੱਚ, ਨਰਸਾਂ ਖੜੀਆਂ, ਇਹਦੀ ਸਾਸੂ ਮਾਂ ਖੜੀ, ਇਹਨਾਂ ਦੇ ਪਰਿਵਾਰ ਸੀਗੇ ਸਾਰੇ। ਤੇ ਜਦੋਂ ਮੈਂ ਹੱਥ ਰੱਖਿਆ ਤੇ ਇਸ ਕੁੜੀ ਤੇ ਦੁਸ਼ਟ ਆਤਮਾ ਚੱਲ ਪਈ। ਮੈਂ ਕਿਹਾ ਓਏ ਦੁਸ਼ਟ ਆਤਮਾ, ਛੱਡ ਇਹਦੀ ਕੁੱਖ ਨੂੰ ਤੇ ਨਿਕਲ। ਤੇ ਜਿੱਦਾਂ ਹੀ ਦੁਆ ਕਰਕੇ ਡਾਕਟਰ ਨੇ, ਨਰਸ ਨੇ ਬੋਲਿਆ ਕਿ ਇਹਨੂੰ ਅੱਗੇ ਲੈ ਕੇ ਜਾਣਾ ਪੈਣਾ, ਇਹਨਾਂ ਐਂਬੂਲੈਂਸ ਦੀ ਵੀ ਤਿਆਰੀ ਕਰ ਰਹੇ ਸੀਗੇ। ਮੈਂ ਕਿਹਾ ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੋ, ਖੁਦਾ ਨੇ ਆਪਣਾ ਕੰਮ ਕਰ ਦਿੱਤਾ। ਤੇ ਮੈਂ ਉਤੋਂ ਤੁਸੀਂ ਇਹ ਹਿਸਾਬ ਲਓ ਪੰਦਰਾਂ ਮਿੰਟ ਲੱਗੇ ਨੇ ਘਰੇ ਆਉਣ ਲੱਗਿਆ ਤੇ ਇਹਦੇ ਪਤੀ ਦਾ ਫੋਨ ਆ ਗਿਆ। ਪੰਦਰਾਂ ਮਿੰਟਾਂ ਬਾਅਦ ਉਹਨੇ ਗਵਾਹੀ ਦੇ ਦਿੱਤੀ, ਕਹਿੰਦਾ ਬੇਟਾ ਹੋ ਗਿਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ।
ਆਪਰੇਸ਼ਨ ਜਿਹੜਾ ਚਾਲੀ ਚਾਲੀ ਹਜ਼ਾਰ ਦਾ ਨੇ ਦੋ ਵਾਰ ਬੋਲਿਆ, ਉਹਦੇ ਤੋਂ ਖੁਦਾ ਨੇ ਬਚਾ ਲਿਆ। ਪ੍ਰਭੂ ਨੇ ਉਹਨੂੰ ਫਿਰ ਇਹਨਾਂ ਨੂੰ ਬਰਕਤ ਦਿੱਤੀ। ਕੀ ਨਹੀਂ ਪਰਮੇਸ਼ਰ ਕਰ ਸਕਦਾ? ਤੁਸੀਂ ਦੁਆ ਕਰੋ, ਵੱਡੇ ਕੰਮ ਵੇਖੋ ਖੁਦਾ ਦੇ। ਮੇਰੇ।